ਡੀਜੀਪੀ ਸੈਣੀ ਲਾਇਆ ਕਿਹਨੇ ਸੀ? ਸਾਡੇ ਹਜ਼ਾਰਾਂ ਮੁੰਡਿਆਂ ਦਾ ਕਾਤਲ, ਹਜ਼ਾਰਾਂ ਕੁੜੀਆਂ ਦੇ ਬਲਾਤਕਾਰ ਕਰਨ ਵਾਲੇ, ਖਰੜੇ ਵਰਗਿਆਂ ਨੂੰ ਸ਼ਹੀਦ ਕਰਨ ਵਾਲੇ ਵਿਚਾਲੋਂ ਪਾੜ ਕੇ ਉਹਨੂੰ ਡੀਜੀਪੀ ਕਿਹਨੇ ਲਾਇਆ ਸੀ ਬਾਈ? ਪਿੰਡ ਬਾਦਲ ਵਾਲਿਓ, ਤੁਹਾਡੇ ਕੋਲ ਹੀ ਪੁੱਛਣਾ ਹੁਣ।
ਬਾਦਲ ਸਾਹਿਬ ਨੇ ਲਾਇਆ ਸੀ।
ਦੱਸੋ ਬਾਈ, ਬਾਦਲ ਪਿੰਡ ਵਾਲਿਓ ਦੱਸੋ ਬਾਈ।
ਇਹਦੇ 'ਚ ਕੀ ਸ਼ੱਕ ਹੈ?
ਨਾ ਲੈ ਇਹਨਾਂ ਨੂੰ ਸਾਰਾ ਪਤਾ, ਪਤਾ ਕਿਉਂ ਨਹੀਂ? ਡਾਰਾ ਬਾਈ, ਡਾਰਾ ਬਾਈ ਦਹਿਸਤਾ ਮੈਂ ਤੁਹਾਡਾ ਸਾਰਾ ਲੰਬੀ ਹਲਕਾ ਦਾ ਹੈ। ਪਿੰਡ ਵਾਲੇ ਆਦੇ ਬਾਪੂ ਨੂੰ ਪਿਓ ਨੂੰ ਪਿਓ ਨਹੀਂ ਕਹਿੰਦੇ, ਬਾਪੂ ਨਹੀਂ ਕਹਿੰਦੇ, ਬਾਦਲ ਨੂੰ ਬਾਪੂ ਸਾਹਿਬ ਕਹਿੰਦੇ ਆ। ਕੋਈ ਗੱਲ ਨਹੀਂ ਬਾਈ, ਅਸੀਂ ਸੱਚ ਸੁਣਾਉਣ ਆਏ ਆ, ਕਿਸੇ ਦੇ ਗੋਡੇ ਲੱਗੇ ਗਿੱਟੇ ਲੱਗੇ, ਔਰ ਬੜੇ ਚਿਰ ਤੋਂ ਸੁਣਾਉਣੇ ਆ ਇਹ। ਜਦੋਂ ਸਮਝ ਲੱਗੀ ਆ, ਪੁੱਠੇ ਰਾਹਾਂ ਦੇ ਪਾਂਧੀ ਸੀ, ਪੁੱਠੇ ਸਿੱਧੇ ਸਾਰੇ ਕਰਕੇ ਛੱਡੇ ਆ, ਜੇਲ੍ਹਾਂ, ਕਚਹਿਰੀਆਂ, ਥਾਣੇ, ਗੋਲੀਆਂ ਸਭ ਚੱਲਿਆ ਬਾਈ। ਪਰ ਜਦੋਂ ਦੀ ਜ਼ਿੰਦਗੀ ਲੀਹ ਤੇ ਆਈ ਆ, ਇਹ ਧਰਤੀ ਦੇ ਹਵਾਲੇ ਆ। ਅੱਜ ਕੋਈ ਪਰਵਾਹ ਨਹੀਂ, ਕੱਲ ਮਰਦੇ, ਅੱਜ ਮਰ ਗਏ, ਹੁਣ ਇਹ ਸੱਚ ਹੀ ਬਿਆਨ ਕਰਨਾ। ਇਸ ਕਰਕੇ ਆ ਪਿੱਛੇ ਤੁਸੀਂ ਵੀਡੀਓ ਦੂਜੀ ਵੀ ਦੇਖੀ ਹੋਣੀ ਹੈ, ਜਦ ਗੁਰਦੇਵ ਸਿੰਘ ਕੌਂਕੇ ਵਾਲੀ 1992 ਦੇ ਵਿੱਚ ਬੇਅੰਤਾ ਬੁੱਚੜ ਸੀਗਾ, ਸਰਕਾਰ ਉਹਦੀ ਬਣੀ, ਐਸਪੀ ਸਵਰਨ ਘੋਟਣੇ ਨੇ ਚੱਕਿਆ, ਜਿਉਂਦੇ ਤਸ਼ੱਦਦ ਢਾਇਆ, ਟੋਟੇ ਟੋਟੇ ਕੀਤੇ, ਦਰਿਆ 'ਚ ਰੋੜਤਾ ਸਤਲੁਜ। ਆ ਪਿੱਛੇ ਜੇ ਤੁਹਾਡੇ ਪਿੰਡ ਵਾਲੇ ਕਾਕਾ ਜੀ ਸੁਖਬੀਰ ਸਿੰਘ ਗਏ ਬਾਦਲ ਘਰੇ ਉਹਨਾਂ ਦੇ ਕੌਂਕੇ ਪਿੰਡ, ਕਹਿੰਦੇ ਜੀ ਸਾਨੂੰ ਸਾਡੀ ਸਰਕਾਰ ਆਉਣ ਦਿਓ, ਉਹਦੀ ਧਰਮ ਪਤਨੀ ਨੂੰ ਕਹਿੰਦੇ ਕੌਂਕੇ ਸਾਹਿਬ ਦੀ ਨੂੰ ਕਿ ਇਨਸਾਫ ਦੇਵਾਂਗੇ। ਉਹ ਭਾਈ ਸਾਹਿਬ, ਤੇਰਾ ਬਾਪੂ 97 ਚ ਮੁੱਖ ਮੰਤਰੀ ਬਣਦਾ ਪੰਜਾਬ ਦਾ, ਤੂੰ ਬਣਦਾ ਗ੍ਰਹਿ ਮੰਤਰੀ, 15 ਸਾਲ ਤੁਹਾਡਾ ਸਰਕਾਰ ਰਹੀ, ਤੁਹਾਡਾ ਰਾਜ ਰਿਹਾ, ਕਿਸੇ ਨੇ ਬਾਈ ਬਾਂਹ ਫੜੀ ਸੀ ਕਿ ਮੂੰਹ ਫੜਿਆ ਸੀ, ਰੋਕ ਦਿੰਦੇ ਬਾਈ। 98 ਦੇ ਵਿੱਚ ਇਨਕੁਆਇਰੀ ਹੁੰਦੀ ਹੈ, 3 ਮੈਂਬਰਾਂ ਦੀ ਸਿੱਟ ਬਣਦੀ ਹੈ, ਉਹਦਾ ਮੁਖੀ ਹੁੰਦਾ ਏਡੀਜੀਪੀ ਬੀਪੀ ਤਿਵਾੜੀ, ਉਹ ਇਨਕੁਆਇਰੀ ਕਰਕੇ ਰਿਪੋਰਟ ਦਿੰਦਾ ਹੈ ਕਿ ਸਵਰਨ ਘੋਟਣਾ ਉਸ ਵੇਲੇ ਦਾ ਐਸਪੀ, ਡੀਐਸਪੀ ਤੇ ਐਸਐਚਓ ਜਥੇਦਾਰ ਕੌਂਕੇ ਦੀ ਮੌਤ ਦੇ ਜ਼ਿੰਮੇਵਾਰ ਹੈ। ਤੇ ਰਿਪੋਰਟ ਦੱਬੀ ਕਿਹਨੇ ਫਿਰ ਪਿੰਡ ਬਾਦਲ ਵਾਲਿਓ? ਤੁਹਾਡੇ ਪਿੰਡ ਵਾਲੇ ਨਹੀਂ। 14 ਚ ਘੋਟਣਾ ਮਰਦਾ ਬਾਈ, 14 ਚ ਘੋਟਣਾ ਮਰਦਾ ਸਵਰਨ ਘੋਟਣਾ। ਜਲੰਧਰ ਭੋਗ ਹੁੰਦਾ, ਸ਼੍ਰੋਮਣੀ ਕਮੇਟੀ ਤੇ ਦਬਾਅ ਪਾਇਆ ਜਾਂਦਾ ਬਾਦਲਾਂ ਵੱਲੋਂ ਕਿ ਉੱਥੇ ਉਹਦੀ ਅੰਤਿਮ ਅਰਦਾਸ ਲਈ ਕੋਈ ਗ੍ਰੰਥੀ ਭੇਜਿਆ ਜਾਵੇ। ਹੈੱਡ ਗ੍ਰੰਥੀ ਹੁੰਦੇ ਆ ਭਾਈ ਬਲਦੇਵ ਸਿੰਘ ਵਡਾਲਾ, ਉਹ ਜਵਾਬ ਦਿੰਦੇ ਆ ਕਿ ਅਸੀਂ ਇਹਨਾਂ ਬੁੱਚੜਾਂ ਦੀ ਅਰਦਾਸ ਨਹੀਂ ਕਰਨੀ। ਇਹਨਾਂ ਨੂੰ ਬਈ ਜਿਉਂਦਿਆਂ ਦਾ ਵੀ ਫਿਕਰ ਵੀ ਅਹੁਦਿਆਂ ਤੇ ਕਿਵੇਂ ਬਿਠਾਉਣਾ ਹੈ, ਮਰਿਆਂ ਦਾ ਵੀ ਫਿਕਰ ਕਿ ਅਰਦਾਸ ਨਾ ਰਹਿ ਜੇ ਯਾਰ। ਤੇ ਇਹ ਕਹਿੰਦੇ ਪੰਥਕ ਹੈ, ਕੌਮ ਦਾ ਬਹੁਤ ਬੜਾ ਭਲਾ ਕੀਤਾ ਬਾਦਲ ਨੇ। ਉਹ ਇਜ਼ਹਾਰ ਆਲਮ ਮਲੇਰਕੋਟਲੇ ਤੋਂ, ਜਿਹਨੇ ਆਲਮ ਸੈਨਾ ਬਣਾ ਕੇ ਸਾਡੇ ਹਜ਼ਾਰਾਂ ਮੁੰਡਿਆਂ ਦੇ ਮੌਤ ਦੇ ਘਾਟ ਤਾਰਤਾ, ਉਹਦੇ ਘਰ ਵਾਲੀ ਨੂੰ ਟਿਕਟ ਵੀ ਦਿੱਤੀ, ਚੇਅਰਮੈਨ ਵੀ ਬਣਾਇਆ, ਐਮਐਲਏ ਵੀ ਬਣਾਇਆ ਤੁਹਾਡੇ ਪਿੰਡ ਵਾਲੇ ਬਾਦਲ ਸਾਹਿਬ ਨੇ। ਆਪਾਂ ਅੱਜ ਵੀ ਕਹਿੰਦੇ ਜਿੰਦਾਬਾਦ ਆ।
ਅੱਜ ਵੀ ਆ ਤੁਸੀਂ ਦੇਖ ਲਓ, ਆ ਪਿੱਛੇ ਜੇ ਕਹਿੰਦੇ ਸੀਗੇ ਕਾਨੂੰਨ ਮਾੜੇ ਐ, ਜਦੋਂ 19 ਚ ਕਾਨੂੰਨ ਆਏ ਆ ਨਾ, ਪਹਿਲਾਂ ਕਹਿੰਦੇ ਕਾਨੂੰਨ ਚੰਗੇ ਐ। ਬੀਬਾ ਵੀ ਬੋਲੀ, ਵੱਡੇ ਬਾਦਲ ਵੀ ਬੋਲੇ, ਸੁਖਬੀਰ ਵੀ ਬੋਲੇ, ਕਾਨੂੰਨ ਬਹੁਤ ਚੰਗੇ ਆ ਜੀ, ਇਹ ਤਾਂ ਮੋਦੀ ਸਾਹਿਬ ਨੇ ਬਹੁਤ ਫਾਇਦਾ ਕਰਤਾ ਕਿਸਾਨਾਂ ਦਾ। ਜਦੋਂ ਪਤਾ ਲੱਗਿਆ ਪਿੰਡਾਂ 'ਚ ਕਿਵੇਂ ਬੜਾਂਗੇ ਛਿੱਤਰ ਫਿਰੂਗਾ, ਫਿਰ ਕਹਿੰਦੇ ਕਾਨੂੰਨ ਮਾੜੇ ਐ, ਅਸੀਂ ਗੱਠਜੋੜ ਤੋੜ ਲਿਆ। ਹੁਣ ਫੇਰ ਕਹਿੰਦੇ ਗੱਠਜੋੜ ਬਣ ਰਿਹਾ, ਪਹਿਲਾਂ ਬਣ ਜੂ ਜਾਂ ਵੋਟਾਂ ਤੋਂ ਮਗਰੋਂ ਬਣ ਜੂ, ਬਣੇ ਪਿਆ, ਟੁੱਟਿਆ ਹੀ ਨਹੀਂ ਸੀ, ਊਂ ਹੀ ਤੋੜਿਆ ਸੀ, ਊਂ ਹੀ ਮਿੱਚੀ ਕੀਤਾ ਸੀ ਕੰਮ, ਲੋਕਾਂ ਲਈ ਡਰਾਮਾ ਕਰਦੇ ਸੀ। ਹੁਣ ਲੱਗਦਾ ਵੀ ਲੋਕਾਂ ਨੇ ਫੇਰ ਮੋਰਚਾ ਚੱਲੀ ਜਾਂਦਾ, ਵੜਨ ਨਹੀਂ ਦੇਣਾ ਪਿੰਡਾਂ 'ਚ। ਹੁਣ ਫੇਰ ਕਹਿੰਦੇ ਜੀ ਨਹੀਂ, ਅਸੀਂ ਜੀ ਬਿਨਾਂ ਸ਼ਰਤਾਂ ਤੋਂ ਸਮਝੌਤਾ ਨਹੀਂ ਕਰਾਂਗੇ ਬੀਜੇਪੀ ਨਾਲ। ਇਹ ਬਾਦਲ ਕਹਿੰਦਾ। ਉਹ ਕਿਹੜੀਆਂ ਸ਼ਰਤਾਂ ਯਾਰ? ਜਦੋਂ ਸੱਤਾ 'ਚ ਰਹੇ ਹੋ, ਪਾਵਰ 'ਚ ਰਹੇ ਹੋ, ਕੁਰਸੀਆਂ ਤੇ ਰਹੇ ਹੋ, ਕਦੇ ਬੰਦੀ ਸਿੰਘਾਂ ਦੀ ਯਾਦ ਆਈ? ਆਹੀ ਬੀਬਾ ਹਰਸਿਮਰਤ ਤੁਹਾਡੇ ਪਿੰਡ ਵਾਲੀ ਕੀ ਕਹਿੰਦੀ ਹੁੰਦੀ ਸੀ ਅੰਮ੍ਰਿਤਪਾਲ ਬਾਰੇ ਕਿ ਦੁਬਈ ਤੋਂ ਕੋਈ ਛੋਕਰਾ ਆਇਆ, ਪੰਜਾਬ ਦਾ ਮਾਹੌਲ ਖਰਾਬ ਕਰਦਾ, ਚੱਕ ਕੇ ਅੰਦਰ ਦਿਓ। ਆਹੀ ਇਹਦਾ ਭਾਈ ਕੀ ਕਹਿੰਦਾ ਹੁੰਦਾ ਸੀਗਾ ਬੀਬਾ ਦਾ ਮਜੀਠੀਆ ਕਿ ਸਾਨੂੰ ਦਿਓ ਅੰਮ੍ਰਿਤਪਾਲ ਨੂੰ 15 ਮਿੰਟ, ਤੱਕਲੇ ਨੂੰ ਸਿੱਧਾ ਨਾ ਕਰ ਦੇਵੇ। ਤਾਂ ਹੁਣ ਕਹਿੰਦੇ ਸੀ ਨਾਲ ਆ ਯਾਰ। ਮੈਂ ਉੱਥੇ ਬੋਲਿਆ ਸੀਗਾ ਤੇ ਸਾਰੇ ਬੈਠੇ ਸੀਗੇ ਇਕੱਠੇ ਹੋਏ, ਬੱਚੇ ਕਾਂਗਰਸੀ, ਵਿੱਚੇ ਬਾਦਲ ਵਾਲੇ ਦੇ ਵਿੱਚੇ ਦੂਜੇ ਬੀਜੇਪੀ ਵਾਲੇ। ਮੈਂ ਕਿਹਾ ਜਦੋਂ ਪੰਜਾਬ ਤੋਂ ਬਾਹਰ ਹੁੰਦੇ ਹੋ ਉਦੋਂ ਪੰਜਾਬ ਚੇਤੇ ਆਉਂਦਾ। ਤੁਸੀਂ ਸੁਣਿਆ ਹੋਣਾ ਮੇਰੀ ਚੰਡੀਗੜ੍ਹ ਯੂਨੀਵਰਸਿਟੀ ਦੀ ਵੀਡੀਓ ਆ ਉਹ। ਜਦੋਂ ਪੰਜਾਬ ਤੋਂ ਪਾਸੇ, ਕੁਰਸੀ ਤੋਂ ਪਾਸੇ ਹੁੰਦੇ ਹੋ, ਪੰਜਾਬ ਭੁੱਲ ਜਾਂਦਾ ਨਾ, ਪੰਜਾਬ ਉਦੋਂ ਚੇਤੇ ਆਉਂਦਾ, ਤੇ ਕੁਰਸੀ ਤੇ ਬਹਿ ਜਾਂਦੇ ਹੋ, ਪੰਜਾਬ ਉਦੋਂ ਚੇਤੇ ਉਦੋਂ ਭੁੱਲ ਜਾਂਦੇ। ਇਸ ਕਰਕੇ ਬਾਈ ਬਾਦਲ ਪਿੰਡ ਵਾਲਿਓ, ਤੁਹਾਡੇ ਕੋਲ ਅਸੀਂ ਉਹ ਇਹਨਾਂ ਦਾ ਚਿਹਰਾ ਵਾ, ਤੁਸੀਂ ਵੀ ਹੁਣ ਤਾਂ ਪਿੱਛੇ ਦਾ ਤੁਸੀਂ ਵੀ ਕਰਤਾ ਹੀ ਕੰਮ ਜਾਂ ਬਾਈ ਚ ਤਾਂ ਕਾਫੀ ਚਿਰ ਦਾ ਗੱਲਬਾਤ ਆ, ਤੁਸੀਂ ਵੀ ਇੱਕ ਵਾਰੀ ਤਾਂ ਕਰਤਾ ਸੀ। ਪਰ ਮੈਂ ਗੱਲ ਕਰਦਾ ਬਾਈ 80 ਤੋਂ ਲੈ ਕੇ 95 ਤੱਕ ਹਜ਼ਾਰਾਂ ਮੁੰਡੇ ਮਰੇ, ਤਖਤ ਢਾਏ, ਅੱਗਾਂ ਲਾਈਆਂ, ਗੁਰਦੁਆਰੇ ਢਾਏ, ਗਲਾਂ ਟਾਇਰ ਪਾ ਕੇ ਫੂਕਿਆ। ਆ ਮਾਝੇ ਜਾਇਓ ਕਦੇ, ਮਾਝੇ 'ਚ 40-40 ਸਾਲ ਹੋ ਗਏ ਪਿੰਡਾਂ ਤੋਂ ਬਰਾਤਾਂ ਨਹੀਂ ਚੜੀਆਂ ਬਾਈ। ਦੋ ਚੋਂ ਦੇ ਜਵਾਕ ਵੀ ਮਾਰਤੇ ਸੀ, ਕਿਸੇ ਘਰ ਦੇ 5 ਸ਼ਹੀਦ ਹੋਏ ਆ, ਕਿਤੇ 8 ਸ਼ਹੀਦ ਹੋਏ ਆ। 80 ਤੋਂ ਲੈ ਕੇ 95 ਤੱਕ ਇਹ ਘਾਣ ਹੁੰਦਾ ਆਇਆ। ਤੇ ਆਪਾਂ 2002 ਦੇ ਵਿੱਚ ਸਰਕਾਰ ਕਿਹਦੀ ਬਣਾਤੀ ਸੀ ਬਾਈ? ਕਾਂਗਰਸ ਦੀ, ਕੈਪਟਨ ਦੀ। ਦਹਾਕਿਆਂ ਬੱਧੀ ਘਾਣ ਕਰਾ ਕੇ ਭੁੱਲ ਜਾਂਦੇ ਆ। ਮੇਰੇ ਵਰਗਿਆਂ ਦੀਆਂ ਗੱਲਾਂ ਕਿੱਥੇ ਚੇਤੇ ਰਹਿਣੀਆਂ। ਬਾਦਲ ਸਾਹਿਬ ਨੂੰ ਨਹੀਂ ਪਤਾ, ਬਾਦਲ ਸਾਹਿਬ ਦੇ ਆਪਦੀ ਮਾਤਾ ਦੇ ਨਾਂ ਤੇ ਸਕੂਲ ਹੈ ਤੇ ਉਹ ਸਕੂਲ ਦੇ ਵਿੱਚ ਇਹ ਬੱਚਾ ਪੜਿਆ, ਇਹਨੂੰ ਉੱਥੇ ਪੰਜਾਬੀ ਨਾਲ ਨਹੀਂ ਜੁੜਿਆ ਗਿਆ। ਪਤਾ ਨਹੀਂ ਬਾਦਲ ਸਾਹਿਬ ਕਿਹੜੇ ਗੱਲੋਂ ਪੰਥ ਦੇ ਬਣੇ ਰਹੇ, ਪੰਜਾਬ ਹਿਤੈਸ਼ੀ ਬਣੇ ਰਹੇ, ਕਿਹੜਾ ਮਖੌਟਾ ਪਾਈ ਰੱਖਿਆ ਕੋਈ ਪਤਾ ਨਹੀਂ। ਉਹ ਸਮਝ ਹੌਲੀ ਹੌਲੀ ਲੋਕਾਂ ਨੂੰ ਆਉਂਦਾ ਜਾਂਦਾ। ਪਰ ਤੁਹਾਡੇ ਭਰਾਵੋ ਪਿੰਡ ਦੇ ਵਿੱਚ ਸਕੂਲ ਬਹੁਤ ਦਿੱਤੇ, ਕਾਲਜ ਦਿੱਤੇ, ਡਿਸਪੈਂਸਰੀਆਂ, ਹਸਪਤਾਲ ਬਣਾਏ ਆ, ਗਰਾਊਂਡ ਬਣਾਏ ਆ। ਤੁਸੀਂ ਤਾਂ ਨਹੀਂ ਮਾੜਾ ਕਹਿੰਦੇ ਹੋਵੋਗੇ, ਤੁਹਾਡੇ ਪਿੰਡ ਨੂੰ ਬਹੁਤ ਕੁਝ ਦਿੱਤਾ।
ਨਹੀਂ, ਇੱਥੋਂ ਦੇ ਰਾਖਵਾਂ ਤਾਂ ਉੱਥੇ ਇੱਕ ਵੀ ਨਹੀਂ ਪਿੰਡ ਵਾਸਤੇ ਕੋਈ। ਸਾਡੇ ਪਿੰਡ ਦਾ ਬੱਚਾ ਤਾਂ ਲੱਗ ਨਹੀਂ ਸਕਦਾ।
ਉੱਥੇ ਫਿਰ ਕਿਹੜੇ ਪੜ੍ਹਦੇ ਆ ਬਈ?
ਇਹਨਾਂ ਸਕੂਲਾਂ 'ਚ ਕੋਈ ਬੱਚਾ ਨਹੀਂ ਪੜ੍ਹਦਾ ਤਾਂ ਪਿੰਡ ਦਾ ਜੀ।
ਭਈਆ ਪ੍ਰਿੰਸੀਪਲ ਹੈ।
ਬਾਈ ਜੀ, ਇੱਕ ਵੀ ਬੰਦੇ ਦੀ ਸੀਟ ਨਹੀਂ ਸਾਡੇ, ਸਾਰੀ ਪੰਚਾਇਤੀ ਜ਼ਮੀਨ ਆ ਉਹ।
ਇਸ ਪਿੰਡ ਵਿੱਚ 25 ਪਿੰਡਾਂ ਦੇ ਬੱਚੇ ਪੜ੍ਹਦੇ ਨੇ।
ਠੀਕ ਹੈ।
ਸਾਡੇ ਬੱਚੇ 200 ਬੱਚਾ ਹੋਊ ਇਸ ਪਿੰਡ ਦੇ ਵਿੱਚ।
ਆ ਨੇੜੇ ਕਰ।
200 ਬੱਚਾ ਬਾਦਲ ਪਿੰਡ ਦਾ ਹੋਊਗਾ ਜਿਹੜਾ। ਮੈਨੂੰ ਇਹ ਦੱਸੋ ਵੀ 500 ਬੱਚੇ ਨੂੰ ਪੜ੍ਹਾਊਗਾ ਕਿ 600 ਬੱਚੇ ਨੂੰ ਪੜ੍ਹਾਊਗਾ? ਕਿੱਥੇ 250 ਬੱਚੇ ਨੂੰ ਪੜ੍ਹਾਉਣਾ, ਕਿੱਥੇ 700 ਬੱਚੇ ਨੂੰ ਟੀਚਰ ਪੜ੍ਹਾਉਣਾ। ਦੇਖੋ ਇਸ ਦਾ ਵਿਕਾਸ ਵੇਖੋ ਇਸ ਪਿੰਡ ਦਾ। ਪਰ ਮੈਂ ਬਹੁਤ ਜਾਣੀਆਂ ਇੱਥੇ ਆਪਾਂ ਨੂੰ ਆਖਿਆ ਸੀ, ਪਰ ਕੋਈ ਨਾਲ ਤੁਰਨ ਵਾਲਾ ਨਹੀਂ ਸੀਗਾ, ਕਿਉਂਕਿ ਮੇਰੇ ਬੱਚੇ ਤਾਂ ਹੁਣ ਪੜ੍ਹ ਚੁੱਕੇ ਆ, ਇੱਕ ਬੱਚਾ ਰਹਿ ਗਿਆ ਮੇਰਾ। ਮੇਰੀ ਬੱਚਿਆਂ ਦੀ ਵੀ ਮਾਂ ਤੂੰ ਕੀ ਲੈਣਾ ਹੁਣ? ਮੈਂ ਆਖਿਆ ਦੁਨੀਆ ਦੇ ਵਿੱਚ ਹੋਰ ਵੀ ਬੱਚੀਆਂ ਹੈਗੀਆਂ, ਸੋਚਣ ਦੀ ਗੱਲ ਹੈ ਇਹ। ਪਰ ਨਹੀਂ, ਇਹ ਪਿੰਡ ਨਹੀਂ ਸੋਚ ਸਕਦਾ ਇਸ ਚੀਜ਼ ਨੂੰ।
ਚਲੋ ਅੱਜ ਪਤਾ ਲੱਗ ਗਿਆ ਸਾਨੂੰ ਬਾਦਲ ਚ ਆ ਕੇ ਵੀ ਬਾਦਲ ਦਾ ਭਾਈ ਪਿੰਡ ਚ ਕਿੰਨਾ ਕੁ ਵਕਾਰ ਆ, ਸਾਨੂੰ ਇਹ ਪਤਾ ਲੱਗ ਗਿਆ। ਚਲੋ ਸਾਨੂੰ ਤਾਂ ਐਂ ਸੀ, ਉਹ ਕਹੀ ਗਏ ਕਿ ਭਾਈ ਬਾਦਲ ਪਿੰਡ ਜਾਣਾ, ਇਕੱਠ ਨਹੀਂ ਹੋਣਾ, ਲੋਕਾਂ ਨੇ ਨਹੀਂ ਆਉਣਾ। ਮੈਂ ਕਮਾਲ ਹੈ। ਚਲੋ ਧੰਨਵਾਦ ਤੁਹਾਡਾ, ਤੁਸੀਂ ਤਾਂ ਬੜੀ ਵੱਡੀ ਗਿਣਤੀ ਚ ਆਏ ਹੋ ਬਾਈ, ਸਾਡੀ ਗੱਲ ਨੂੰ ਤਾਂ ਸੁਣਨ ਆਏ ਹੋ ਨਾ।
ਹਜੇ ਤਾਂ ਲੱਖੇ ਬਹੁਤ ਘੱਟ ਪਤਾ ਸੀ ਤੇਰਾ, ਹਜੇ ਤਾਂ ਪਤਾ ਹੀ ਨਹੀਂ ਤੂੰ ਆਪਾਂ ਨੁੱਕਰ ਤੇ ਖੜੇ ਆ।
ਅੱਛਾ ਚਲੋ ਦੁਬਾਰਾ ਸਹੀ, ਕੋਈ ਗੱਲ ਨਹੀਂ, ਰੱਬ ਸੁੱਖ ਰੱਖੇ।
ਜੇ ਕਿਤੇ ਵਿਚਾਲੇ ਰੱਖਿਆ ਹੋਵੇ ਪ੍ਰੋਗਰਾਮ।
ਅੱਛਾ ਅਗਲੀ ਗੱਲ ਮੈਂ ਕਰਨ ਲੱਗਿਆ ਆ, ਤੁਹਾਡੇ ਯਾਦ ਹੋਣਾ 14 ਦੇ ਵਿੱਚ ਬਹਿਬਲ ਗੋਲੀ ਕਾਂਡ ਹੋਇਆ ਸੀ, ਜਦੋਂ ਬੇਅਦਬੀਆਂ ਹੋਈਆਂ ਨੇ, ਉਹਦੇ ਇਨਸਾਫ ਲਈ ਸੰਗਤ ਬੈਠੀ ਸੀ ਤੇ ਗੋਲੀ ਚਲਾਈ ਸੀ ਪੁਲਿਸ ਨੇ, ਦੋ ਜਣੇ ਸ਼ਹੀਦ ਹੋ ਗਏ ਸੀ। ਤੇ ਬਾਦਲ ਨੇ ਪਰਚਾ ਕਿਹਦੇ ਦਿੱਤਾ ਸੀ? ਅਣਪਛਾਤੀ ਪੁਲਿਸ ਤੇ। ਉਦੋਂ ਭਗਵੰਤ ਕੀ ਕਹਿੰਦਾ ਹੁੰਦਾ ਸੀ ਕਿ ਪੁਲਿਸ ਅਣਪਛਾਤੀ ਕਿਵੇਂ ਹੋ ਗਈ ਜੀ? ਹੁਣ ਤੇਰੇ ਵਾਰੀ ਬਾਈ 250 ਬੰਦਾ ਜ਼ਖਮੀ ਹੋਇਆ ਬਾਰਡਰਾਂ ਤੇ, ਸਿੱਧੀਆਂ ਗੋਲੀਆਂ 12 ਬੋਰ ਦੀਆਂ 32 ਬੋਰ ਦੀਆਂ ਮਾਰਦੇ ਸੀ, ਤਿੰਨ ਮੁੰਡਿਆਂ ਦੀਆਂ ਅੱਖਾਂ ਗਈਆਂ, ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ, ਮਸ਼ੀਨਰੀ ਆ ਕੇ ਭੰਨਤੀ, ਗੱਡੀਆਂ ਟਰੈਕਟਰ ਆ ਕੇ ਭੰਨੇ ਪੰਜਾਬ ਦੀ ਹੱਦ 'ਚ। ਉਹ ਮੁੰਡਾ ਪ੍ਰਿਤਪਾਲ ਨਵੇਂ ਗਾਉਂ ਵਾਲਾ ਚੱਕ ਕੇ ਲਗੇ ਪੰਜਾਬ ਦੀ ਹੱਦ 'ਚੋਂ ਹਰਿਆਣਾ ਪੁਲਿਸ, ਲੱਤਾਂ ਬਾਹਾਂ ਤੋੜ ਕੇ ਜਵਾੜੇ ਭੰਨਤੇ, ਜੀਭ ਵੀ ਅੰਦਰੋਂ ਵੱਢੀ ਗਈ, ਬੋਰੀ 'ਚ ਪਾਏ ਕੁੱਟਿਆ, ਕਰੀ ਕਰਕੇ ਭੰਨ ਕੇ ਉਹ ਸੁੱਟਿਆ ਪਿਆ ਪੀਜੀਆਈ 'ਚ। ਅੱਜ ਮਹੀਨੇ ਦੇ ਉੱਤੇ ਦਾ ਸਮਾਂ ਹੋ ਗਿਆ, ਕੋਈ ਪਰਚਾ ਦਰਜ ਹੋਇਆ? ਉਲਟਾ ਪਰਚਾ ਦਰਜ ਹੋਇਆ ਸਾਡੇ ਵਰਗਿਆਂ ਤੇ, ਕਿਸਾਨ ਆਗੂਆਂ ਤੇ, ਉਹ ਪ੍ਰਿਤਪਾਲ ਤੇ 307 ਦਾ। ਤੇ ਭਗਵੰਤ ਕਹਿੰਦਾ ਮੈਂ ਪੰਜਾਬ ਨਾਲ ਆ ਯਾਰ, ਇੱਥੇ ਤੁਹਾਡੇ ਨਾਲ ਕੋਈ ਨਹੀਂ ਬਾਈ। ਚੇਤੇ ਰੱਖਿਓ, ਤੁਹਾਡੀ ਆਪਣੀ ਲੜਾਈ ਤੁਹਾਨੂੰ ਆਪ ਲੜਨੀ ਪੈਣੀ। ਇਹ ਭੁੱਲ ਜਿਓ, ਸਿਆਸੀ ਬਦਲ ਮਸਲਿਆਂ ਦੇ ਹੱਲ ਨਹੀਂ ਹੈ। ਕਹਿੰਦੇ ਲੱਖਾ ਵੋਟਾਂ 'ਚ ਖੜਾ ਹੋਊਗਾ। ਮੈਂ ਕਿਹਾ 12 'ਚ ਵੀ ਚੋਣ ਲੜਿਆ, 22 'ਚ ਵੀ ਲੜਿਆ ਮੌੜ ਤੋਂ, 24 'ਚ ਵੀ ਲੋਕ ਸਭਾ ਬਠਿੰਡੇ ਤੋਂ 6 ਮਹੀਨੇ ਪਹਿਲਾਂ ਐਲਾਨ ਕੀਤਾ ਹੋਇਆ ਚੋਣ ਲੜਨ ਦਾ। ਕੋਈ ਚੰਗਾ ਲੱਗਿਆ ਪਾ ਦੂ, ਨਾ ਲੱਗਿਆ ਨਾ ਪਾਓ। ਮੈਂ 13,000 ਪੰਜਾਬ ਦੇ ਪਿੰਡ 'ਚ ਜਾਣਾ ਹੈ, 5 ਸਾਲ ਜਾਣਾ, 7 ਜਾਣਾ। ਆਹੀ ਸੋਚ ਹੈ, ਆਹੀ ਪ੍ਰਚਾਰ ਆ, ਆਹੀ ਮਿਸ਼ਨ ਹੈ। ਜੇ ਘੱਟੋ ਘੱਟ ਮੈਂ ਇਹ ਆਪਣੇ ਪੰਜਾਬ ਦੇ ਲੋਕਾਂ ਨੂੰ ਜਾਗ ਲਾਉਣ 'ਚ ਕਾਮਯਾਬ ਹੋ ਗਿਆ ਕਿ ਉਹ ਪੰਜਾਬ ਦੇ ਲੋਕੋ ਆਪਣੀਆਂ ਜ਼ਮੀਨਾਂ ਨਾ ਵੇਚੋ, ਨਾ ਛੱਡ ਕੇ ਭੱਜੋ ਪੰਜਾਬ ਨੂੰ। ਉਹ ਪੰਜਾਬ ਦੇ ਲੋਕੋ ਭਈਆਂ ਦੀਆਂ ਵੋਟਾਂ ਨਾ ਬਣਨ ਦਿਓ ਪਿੰਡਾਂ 'ਚ, ਆਪਣੇ ਬੰਦਿਆਂ ਨੂੰ ਕੰਮ ਦਿਓ, ਆਪਣੇ ਮਜ਼ਦੂਰਾਂ ਨੂੰ ਕੰਮ ਦਿਓ ਭੰਗਾਂ ਦੇ ਬਜਾਏ।
ਉਹ ਪੰਜਾਬ ਦੇ ਲੋਕੋ, ਆਪਣੇ ਜਵਾਕਾਂ ਮਗਰ ਆਪਣੀ ਬੋਲੀ ਬਚਾ ਲਓ, ਜਾ ਕੇ ਸਕੂਲਾਂ 'ਚ ਪਤਾ ਕਰ ਲਓ। ਇਤਿਹਾਸ ਦੀ ਕੋਈ ਨਿਸ਼ਾਨੀ ਖੜੀ ਹੋਣੀ ਹੈ, ਉਹ ਢਹਿਣ ਨਾ ਦਿਓ, ਬਰਬਾਦ ਨਾ ਹੋਣ ਦਿਓ, ਉਹਨੂੰ ਬਚਾ ਕੇ ਰੱਖਿਓ। ਆਪਣੇ ਪਾਣੀ ਬਚਾ ਲਓ, ਪਿੰਡਾਂ ਦੇ ਭਾਈਚਾਰੇ ਕਾਇਮ ਕਰ ਲਓ, ਗੁਰੂ ਘਰ ਇਕੱਠੇ ਕਰ ਲਓ, ਸਿਵੇ ਇਕੱਠੇ ਕਰ ਲਓ। ਇਹੀ ਪ੍ਰਚਾਰ ਜੇ ਮੈਂ 13,000 ਪਿੰਡ 'ਚ ਲੈ ਗਿਆ, ਜੇ ਇੱਥੇ ਤੁਸੀਂ ਇੰਨੇ ਬੰਦੇ ਆਏ ਹੋ, ਜੇ 5% ਬੰਦੇ ਵੀ ਮੇਰੀ ਗੱਲ ਨੂੰ ਲੜ ਬੰਨ੍ਹ ਕੇ ਲੈ ਗਏ ਤਾਂ ਮੈਂ ਸਮਝੋ ਮੇਰਾ ਇੱਥੇ ਆਉਣਾ ਸਫਲ ਆ। ਅਸਰ ਤਾਂ ਹੁੰਦਾ ਹੀ ਹੈ ਗੱਲ ਦਾ। ਆਹ ਮਿਠੜੀ ਪਿੰਡ ਤੁਹਾਡੇ ਕੋਲ ਹੀ ਹੈ ਨਾ? ਮੈਂ ਗਿਆ, ਹੁੱਕਾ ਦਿੱਤਾ ਪਹਿਲਾਂ। ਉਹ ਇੱਕ ਮੈਨੂੰ ਬਾਈ ਕਹਿੰਦਾ, ਬਾਈ ਰੁਕੀ ਰੁਕੀ। ਮੈਂ ਕੀ ਗੱਲ ਹੋ ਗਈ? ਕਹਿੰਦਾ ਬਾਈ ਮੈਂ ਗੱਲ ਕਰਨੀ ਹੈ, ਕੱਲ ਦਾ ਹੋਕਾ ਆਇਆ ਵੀ ਲੱਖੇ ਸਿਧਾਣੇ ਨੇ ਪਿੰਡ ਆਉਣਾ। ਤਾਂ ਕਹਿੰਦਾ ਸਾਡੇ ਪਿੰਡ ਹੋਰ ਹੀ ਖੁੰਡ ਚਰਚਾ ਚੱਲ ਪਈ। ਮੈਂ ਕਿਹੜੀ? ਕਹਿੰਦੇ ਲੱਖਾ ਬਾਦਲਾਂ ਤੋਂ 500 ਕਰੋੜ ਰੁਪਈਆ ਲੈ ਗਿਆ। ਕਹਿੰਦਾ ਤੇਰੀ ਕਲਿੱਪ ਜੀ ਚੱਕ ਲੈ। ਇੱਕ ਮੇਰੀ ਵੀਡੀਓ ਕਲਿੱਪ ਜੀ ਹੈ, ਤੁਸੀਂ ਦੇਖੀ ਹੋਣੀ ਆ, ਸੁਣੀ ਹੋਣੀ ਹੈ, ਜਿੱਥੇ ਮੈਂ ਕਹਿੰਦਾ ਵੋਟਾਂ ਲੈ ਕੇ ਪੱਤਰੇ ਬਾਜ ਜਾਂਗੇ। ਸੁਣੀ ਹੈ? ਸੁਣੀ ਹੋਣੀ ਹੈ ਨਾ। ਉਹ ਉਨੀ ਕੁ ਚੱਲਦਾ 15-20 ਸਕਿੰਟ ਦਾ ਟੋਟਾ ਉਹ। ਮੈਂ ਲੰਮੀ ਚੌੜੀ ਇੰਟਰਵਿਊ ਹੈ ਮੇਰੀ, ਮੈਂ ਇੱਕ ਸੰਦਰਭ ਵਿੱਚ ਗੱਲ ਕਰ ਰਿਹਾ ਵੀ ਪੰਜਾਬ ਦੇ ਲੋਕੋ ਇਕੱਠੇ ਹੋ ਜਾਓ, ਜਥੇਬੰਦਕ ਹੋ ਜਾਓ, ਇਹਨਾਂ ਲੀਡਰਾਂ ਦੇ ਕੋਈ ਯਕੀਨ ਨਾ ਕਰੋ, ਮੇਰੇ ਵਰਗੇ ਹੁੰਦਾ ਵੋਟਾਂ ਲੈ ਕੇ ਪੱਤਰੇ ਬਾਜ ਜਾਂਗੇ। ਓਨਾ ਟੋਟਾ ਕੱਟ ਲਿਆ, ਉਹਨੂੰ ਚਲਾ ਦਿੰਦੇ ਆ। ਉਹ ਬਾਬੇ ਕਹਿੰਦੇ ਅੱਛਾ ਯਾਰ, ਇਹ ਗੱਲਾਂ ਬਹੁਤ ਸਿਆਣੀਆਂ ਕਰਦਾ, ਇਹ ਵੀ ਇਹੋ ਜਿਹੀ ਹੈ। ਸੋ ਸੋਸ਼ਲ ਮੀਡੀਆ ਦਾ ਜ਼ਮਾਨਾ ਬਾਈ, ਮਾਹੌਲ। ਨਰੂਆਣੇ ਪਿੰਡ ਗਿਆ, ਉੱਥੇ ਵੀ ਆਹੀ ਗੱਲ। ਉਹ ਮਗਰੋਂ ਦੱਸਦੇ ਨੇ ਬੰਦੇ ਨੂੰ, ਤੁਹਾਡੇ ਪਿੰਡ ਚੋਂ ਕੋਈ ਬੰਦਾ ਮੁੰਡਾ ਫੋਨ ਕਰੂ ਵੀ ਸਾਡੇ ਪਿੰਡ ਕੀ ਚਰਚਾ ਚੱਲਦੀ ਹੈ, ਮਗਰੋਂ ਪਤਾ ਲੱਗਦਾ। ਉਹ ਕਹਿੰਦਾ ਬਾਈ ਸਾਡੇ ਪਿੰਡ ਕਹਿੰਦੇ ਲੱਖੇ ਨੇ ਬੰਗਾਲ 'ਚ ਟਰਾਲੇ ਪਾਏ ਹੋਏ ਆ। ਮੈਂ ਹੌਲੀ ਹੌਲੀ ਜਹਾਜ਼ ਪਾ ਦਿਓਗੇ ਲੱਖੇ ਦੇ। ਮੈਂ ਤੁਹਾਨੂੰ ਵੀ ਕਹਿਣਾ, ਲੱਖੇ ਨੂੰ 500 ਗਾਲ ਕੱਢਣੀ ਹੈ ਪਿੰਡ ਬਾਦਲ ਵਾਲਿਓ, 1000 ਕੱਢ ਲਿਓ ਬਾਈ। ਬੀਜੇਪੀ ਨਾਲ ਜੋੜ ਦਿਓ, ਬਾਦਲਾਂ ਨਾਲ ਜੋੜ ਦਿਓ, ਕਾਂਗਰਸ ਨਾਲ ਜੋੜ ਦਿਓ, ਆਮ ਆਦਮੀ ਨਾਲ ਜੋੜ ਦਿਓ, ਏਜੰਸੀਆਂ ਦਾ ਬਣਾ ਦਿਓ, ਸਟੇਟ ਦਾ ਬਣਾ ਦਿਓ। ਭੁੱਲ ਜਾਓ ਲੱਖਾ ਪਿੰਡ ਆਇਆ ਸੀ, ਚੇਤੇ ਰੱਖਿਓ ਲੱਖਾ ਕਹਿ ਕੇ ਕੀ ਗਿਆ। ਇਹ ਮੇਰੀਆਂ ਗੱਲਾਂ ਤੇ ਅਸਰ ਕਰਦਾ। ਲੱਖਾ ਅਹਿਮ ਨਹੀਂ ਆ, ਲੱਖੇ ਦੀ ਕਹੀ ਹੋਈ ਗੱਲ ਹੈ।